ਜਿਹੜਾ ਪਰਮੇਸ਼ਰ ਨੇ ਆਪਣੇ ਭਾਗਾਂ 'ਚ ਲਿਖਤਾ ਨਾ, ਉਹ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਦਾ ਮਾਰਗ ਐਦਾਂ ਦਾ ਇਹ, ਇੱਥੇ ਸਹਿਜ ਅਵਸਥਾ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਜਿਹੜੀ ਗ੍ਰਸਤੀ ਜੀਵਨ ਹੈ, ਇਹਦੇ ਵਿੱਚ ਬੱਚੇ ਪਾਲਦੇ ਹੋਏ, ਕੰਮ ਕਾਰ ਕਰਦੇ ਹੋਏ ਚੌਵੀ ਘੰਟਿਆਂ ਚੋਂ ਚੌਵੀ ਮਿੰਟ ਵੀ ਜੇ ਮੂਲ ਮੰਤਰ ਸਾਹਿਬ ਜਪ ਲਿਆ ਤਾਂ ਵੀ ਆਪਣਾ ਪਾਰ ਉਤਾਰਾ ਹੋ ਜਾਣਾ। ਗੱਜ ਕੇ ਆਖੋ ਸਤਨਾਮ। ਇਹ ਜਿਹੜਾ ਸਮਾਂ ਹੁਣ, ਇਹ ਨਾਮ ਜਪਣ ਦਾ ਸਮਾਂ। ਜਿੰਨਾ ਆਪਾਂ ਨਾਮ ਜਪ ਲਾਂਗੇ, ਜਿੰਨਾ ਮੂਲ ਮੰਤਰ ਸਾਹਿਬ ਵਾਹਿਗੁਰੂ ਸ਼ਬਦ ਦਾ ਜਾਪ ਕਰ ਲਾਂਗੇ, ਓਨਾ ਹੀ ਥੋੜਾ। ਇਹ ਸਮਾਂ ਹੁਣ ਇੱਕ ਬੰਦਾ ਵੀ ਪਿੰਡ ਦੇ ਵਿੱਚ ਨਾਮ ਜਪਦਾ, ਉਹਦੇ ਨਾਮ ਜਪਣ ਕਰਕੇ ਸਾਰੇ ਪਿੰਡ ਦਾ ਹੀ ਬਚਾਅ ਹੋ ਜਾਂਦਾ।